ਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਣਾ ਨਵਾਂ ਟ੍ਰਿਪ ਹੋ ਗਿਆ ਸ਼ੁਰੂ। ਆਪਾਂ ਜਾਣਾ ਵਾਕਾਵਿਲ, ਸੈਨ ਹੋਜ਼ੇ। ਤਿੰਨ ਡਿਲੀਵਰੀਆਂ ਆ ਆਪਣੇ ਕੋਲ ਨਵੇਂ ਟ੍ਰਿਪ ਤੇ ਅੱਜ ਅਗਸਤ 31st, I think. ਆਹ ਦੇ ਤਿੰਨ ਡ੍ਰੌਪ ਆ, ਆਪਣਾ ਲੋਡ ਹੋ ਗਿਆ ਰੈਡੀ। ਚੱਲਦੇ ਆ, ਕਰਦੇ ਆ ਤਿੰਨ ਡਿਲੀਵਰੀਆਂ। ਬੈਟਲ ਕ੍ਰੀਕ ਮਿਸ਼ੀਗਨ ਪਹੁੰਚ ਗਏ ਅਸੀਂ ਹੁਣ, ਤੁਰੇ ਸੀ 3-4 ਘੰਟੇ ਪਹਿਲਾਂ। ਬੈਟਲ ਕ੍ਰੀਕ ਮਿਸ਼ੀਗਨ, ਯੋ ਬੈਟਲ ਕ੍ਰੀਕ ਤੋਂ ਤੇਲ ਤੂਲ ਭਰ ਲਿਆ, ਇੱਥੋਂ ਚੱਲਦੇ ਆ ਹੁਣ ਨਵੇਂ ਟ੍ਰਿਪ ਤੇ। ਲੋ ਬੈਟਲ ਕ੍ਰੀਕ ਮਿਸ਼ੀਗਨ ਪਾਇਲਟ ਤੇ ਦੇਖੋ ਕਾਰਾਂ ਲੱਦੀਆਂ ਹਨ, ਕਾਰਾਂ ਦਾ ਲੋਡ ਟਰੱਕ ਤੇ, ਅੰਦਰ ਟਿੱਕੇ ਲੱਦੇ ਹੋਏ, ਫਿਊਲ ਅਪ ਹੁੰਦਾ। ਟਰਾਂਸਨੈਟ, ਇਹ ਵੀ ਕੈਨੇਡੀਅਨ ਕੰਪਨੀ ਆ। ਯੋ ਚਲੋ ਵੀ ਚੱਲਦੇ ਆ। ਪਾਇਲਟ ਸ਼ਾਈਨ ਵਿਓਮਿੰਗ। ਯੋ ਬ੍ਰੇਕ ਕਰ ਲਈ, ਬ੍ਰੇਕ ਕਰ ਲਈ, ਨਾਲੇ ਤੇਲ ਭਰਾ ਲਿਆ। ਉਹ ਲੱਗਾ ਹਲੇ ਬੀਚ ਹੀ ਟਰੱਕ ਲੱਗਾ ਇੱਥੇ, ਬ੍ਰੇਕ ਪੂਰੀ ਹੋ ਜਾਣੀ ਸਾਡੀ। 10-15 ਮਿੰਟ ਲੰਘ ਗਏ, 10-15 ਮਿੰਟ ਹੋਰ ਲੰਘ ਜਾਣੇ, ਫਿਰ ਚੱਲਦੇ ਹਾਂ ਅੱਗੇ। 3-4 ਘੰਟੇ ਦੀ ਹੋਰ ਮੇਰੀ ਡਰਾਈਵ ਰਹਿ ਗਈ, ਫਿਰ ਨਾਲ ਦੇ ਮੁੰਡਾ ਚਲਾਊਗਾ। ਫਿਰ ਕੱਲ੍ਹ ਨੂੰ ਸਵੇਰੇ ਮਾਰਨਿੰਗ 'ਚ ਹੋਣੀਆਂ ਡਿਲੀਵਰੀਆਂ। ਯੋ ਤਿੰਨ ਡਿਲੀਵਰੀਆਂ ਸੈਨ ਹੋਜ਼ੇ, ਦੋ ਸੈਨ ਹੋਜ਼ੇ ਆ, ਇੱਕ ਵਾਕਾਵਿਲ ਆ, California 80 ਤੇ ਹੀ ਆ। ਯੋ ਐਚ ਆ ਤਿੰਨ ਡਿਲੀਵਰੀਆਂ। ਫੈਂਸਾਂ ਆ, ਫੈਂਸਿੰਗ ਦਾ ਸਮਾਨ ਆ, ਜਿਹੜੀ ਆਲੇ ਦੁਆਲੇ ਫੈਂਸਾਂ ਲਾਉਂਦੇ ਲੋਹੇ ਦੀਆਂ, ਉਹ ਆ ਸਮਾਨ। ਐਦਾਂ ਦਾ ਛੋਟਾ ਜਿਹਾ ਟਾਊਨ ਜਿਹਾ ਇਹ। ਯੋ ਲੋਡ ਲੂਡ ਸੈੱਟ ਆ ਆਪਣਾ, ਦੇਖ ਲਿਆ ਆਪਾਂ, ਤੇਲ ਭਰ ਲਿਆ, ਚੱਲਦੇ ਆ। ਸਾਰੀਆਂ ਟਾਰਪ ਤਿੰਨੇ ਪਈਆਂ ਆ। ਪੈਮ ਸ਼ਟਰ ਵਿਓਮਿੰਗ ਲਵ ਤੇ ਸ਼ਿਫਟ ਹੋ ਗਈ ਆਪਣੀ ਖਤਮ, ਹੁਣ ਸ਼ਿਫਟ ਚੇਂਜ ਕਰ ਲਈਏ। ਇੱਧਰ ਟਰੱਕਾਂ ਦਾ ਫਿਊਲ ਭਰਦਾ, ਉੱਧਰ ਕਾਰਾਂ ਦਾ। ਫਰਨਲੀ ਨਿਵਾਡਾ ਪਾਇਲਟ। ਦੇਖੋ ਰੌਣਕਾਂ ਨਿਵਾਡਾ ਫਰਨਲੀ ਪਾਇਲਟ ਪੰਪ ਤੇ। ਕਸੀਨੋ ਕਿੱਡਾ ਬਣਾਇਆ, ਉੱਪਰ ਵੀ ਥੱਲੇ ਵੀ। Truckee Blue Canyon brake check area, ਇੱਥੇ ਮਸਟ ਰੁਕ ਕੇ ਬ੍ਰੇਕਾਂ ਚੈੱਕ ਕਰਨੀਆਂ ਪੈਂਦੀਆਂ, ਆਪਣੇ ਟਾਇਰ ਟੂਰ ਚੈੱਕ ਕਰਨੇ ਪੈਂਦੇ ਆ। ਹਿੱਲੀ ਏਰੀਆ, ਬਹੁਤ ਜ਼ਿਆਦੀਆਂ ਹਿੱਲਾਂ ਆ I-80 ਤੇ। ਬ੍ਰੇਕ ਚੈੱਕ ਏਰੀਆ ਟਰੱਕੀ, ਟਰੱਕੀ ਇੱਕ ਏਰੀਆ ਆ, ਏਰੀਏ ਦਾ ਨਾਂ I-80 ਤੇ। ਯੋ ਸਾਰੇ ਟਰੱਕਾਂ ਨੂੰ ਰੁਕ ਕੇ ਜਾਣਾ, ਕਹਿੰਦੇ ਮਸਟ ਰੁਕ ਕੇ ਜਾਓ ਚੈੱਕ ਕਰਕੇ।
ਮਾਰਨਿੰਗ ਡਿਲੀਵਰੀ ਹੋਣ ਲੱਗ ਪਈ ਅਰਲੀ ਮਾਰਨਿੰਗ 6 ਵਜੇ, ਵਾਕਾਵਿਲ, California. ਯੋ, ਉਹ ਲਹਿਣਾ ਸਮਾਨ ਮੂਹਰੇ ਬਾਕਸ ਲੱਗ ਪਿਆ ਲਾਹੁਣ, ਹਨੇਰਾ ਹੀ ਆ ਹਾਲੇ। ਯੋ, ਟਾਰਪ ਟੂਰਪ ਇਕੱਠੀ ਕਰਦੇ ਆ, ਫਿਰ ਚੱਲਦੇ ਆ ਅਗਲੀਆਂ ਦੋ ਡਿਲੀਵਰੀਆਂ ਤੇ। ਲੋ ਵੀ ਟਾਰਪ ਕਰਤੀ ਰੋਲ, ਇੱਥੋਂ ਰਖਾਉਂਦੇ ਆ ਆਹ ਚੁਕਾ ਕੇ ਮੁੜ ਕੇ ਮਸ਼ੀਨ ਨਾਲ, ਫੋਕਲਿਫਟ ਨਾਲ ਲਾਹੀ ਜਾਂਦਾ। ਅੱਧਾ ਲਾਹ ਲਿਆ ਸਮਾਨ ਆ, ਤਿੰਨ ਸਕਿੱਡਾਂ ਹੋ ਰਿਹਾ, ਬਾਕੀ ਉਹ ਲੰਬਾ ਜਿਹਾ ਮੂਹਰੇ ਜਿਹੜਾ ਪਿਆ ਗੱਤੇ ਦੇ ਬਾਕਸ, ਐਲੂਮੀਨੀਅਮ ਦੇ ਡੋਰ ਵਗੈਰਾ ਬਣਦੇ ਆ ਇੱਥੇ, ਤਾਕੀਆਂ, ਵਿੰਡੋਆਂ ਵਗੈਰਾ। ਆ ਬਹੁਤ ਵੱਡੀ ਫੈਸਿਲਿਟੀ ਆ ਸਾਰੀ। ਆ ਸਾਰੇ ਅੰਦਰ ਇਹਨਾਂ ਦਾ ਹੀ ਆ, ਇੱਥੇ ਬਣਦਾ। ਆ ਦੋ ਡਿਲੀਵਰੀਆਂ ਰਹਿ ਜਾਣੀਆਂ, ਅੱਗੇ ਜਾਣੀਆਂ। ਲਓ ਵੀ ਚੱਕ ਹੋਈ ਜਾਂਦਾ। Yeah, looks, thank you. <laughs> Thank you. Yeah, ਹੋਈ ਜਾਂਦੀ ਡਿਲੀਵਰੀ। ਲਓ ਵੀ ਆਲਮੋਸਟ ਹੋ ਗਿਆ, ਲੰਬੇ ਪੀਸ ਲਾਹ ਲਏ ਸਾਰੇ ਉਹਨਾਂ ਨੇ ਥੱਲਿਓਂ। ਬਸ ਆਹ ਰਹਿ ਗਈਆਂ, ਤਿੰਨ ਸਕਿੱਡਾਂ ਰਹਿ ਗਈਆਂ। ਮੁੜ ਕੇ ਆ ਥੋੜ੍ਹੀ ਜਿਹੀ ਟਾਰਪ ਖੋਲ੍ਹੀ ਆ, ਬੰਨ੍ਹ ਕੇ ਤਾਂ ਚੱਲੀਏ ਆਪਾਂ ਅਗਲੀ ਡਿਲੀਵਰੀ ਤੇ। ਯੋ ਹੀਰੋ, ਆ ਟਾਰਪ ਇੱਥੋਂ ਰਖਾਉਂਦੇ ਆ ਚੁਕਾ ਕੇ ਉੱਪਰ। 50 ਕਿਲੋ ਦੀ ਹੁੰਦੀ ਆ, 50 ਪਾਉਂਡ ਦੀ ਸ਼ਾਇਦ, I think. ਯਾ ਆਹ ਦੋ ਡਿਲੀਵਰੀਆਂ, ਇੱਕ ਆਹ ਤਾਂ ਇੱਕ ਆਹ ਅੱਗੇ ਜਿਹੜੀ ਆ, ਇਹ ਆਪਾਂ ਲਾਹੁਣੀ ਆ। ਲਾਹੀ ਜਾਂਦਾ ਫਟਾਫਟ, ਚੱਕ ਤੇ ਫੱਟੇ ਹਨੇਰੇ। ਡਿਲੀਵਰੀ ਹੋ ਗਈ ਡਨ। ਉਹ ਦੇਖੋ ਉਧਰ ਪਹਾੜ, ਹਿਮਾਚਲ ਵਾਂਗੂ ਜਿੱਦਾਂ ਪੰਜਾਬ California, ਤਾਂ ਜਿੱਦਾਂ ਇਕੱਠੇ ਹੀ ਹੁੰਦੇ ਪੰਜਾਬ। ਪੰਜਾਬ 'ਚ ਜੇ ਹਿਮਾਚਲ ਵੀ ਹੋਵੇ ਪਹਾੜੀ ਇਲਾਕਾ, California ਇੱਧਰ ਮੈਦਾਨੀ ਇਲਾਕਾ, ਸਾਰਾ ਕੁਝ ਸੇਮ ਹੀ ਆ। ਉਹ ਨਾਲ ਪਹਾੜ ਲੱਗਦੇ, ਇੱਧਰ ਪੱਧਰਾ ਇਲਾਕਾ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਦੂਜੀ ਡਿਲੀਵਰੀ ਤੇ। ਹੁਣ ਇੱਥੇ ਰੋਡ ਤੇ ਹੀ ਆ, ਜਗ੍ਹਾ ਹੈ ਨਹੀਂ ਉਹਨਾਂ ਕੋਲ, ਅੰਦਰ ਭਰਿਆ ਪਿਆ ਤੇ ਰੋਡ ਤੇ ਹੀ ਗੱਭੇ ਹੀ ਖੋਲ੍ਹਣ ਲੱਗੇ ਆ ਟਾਰਪ। ਉਹ ਸਾਹਮਣੇ ਲਾਈਨ ਲੱਗੀ, ਉਧਰ 'ਚ ਹੀ ਜਾਣਾ ਜਦ ਤੱਕ ਟਾਰਪ ਖੋਲ੍ਹ ਦਿੰਦੇ ਆ। ਤੇ ਉਹ ਉਧਰ 'ਚ ਹੀ ਜਾ ਕੇ ਇੱਧਰੋਂ ਬਾਹਰ ਆਉਣਾ। ਹਾਂਜੀ, ਪਹੁੰਚ ਗਏ ਤੀਜੀ ਡਿਲੀਵਰੀ ਤੇ ਵੀ। ਬਹੁਤ ਟਾਈਟ ਲੋਕੇਸ਼ਨ ਆਇਆ, ਜੰਕੀ ਜੁੰਕੀ ਕਾਰਾਂ ਲਾ ਕੇ ਇੱਥੇ ਖੜ੍ਹੇ ਆ ਹੋਮਲੈਸ ਜਿਹੇ ਆ। ਬਹੁਤ ਟਾਈਟ, ਪਤਾ ਨਹੀਂ ਇਹਨਾਂ ਦੇ ਵੀ ਟਰੱਕ ਅੰਦਰ ਜਾਣਾ ਕਿ ਨਹੀਂ। ਉਹ ਦੂਜਿਆਂ ਦੇ ਵੀ ਮਸੀਂ ਮੋੜਿਆ ਕਿਸੇ ਹੋਰ ਤੋਂ, ਵੇਅਰ ਹਾਊਸ ਤੋਂ ਪੁੱਛ ਕੇ ਵੀ ਇੱਥੋਂ ਮੋੜ ਲਈਏ ਅਸੀਂ, ਘੁਮਾ ਲਈਏ। ਉਹਨਾਂ ਦੀ ਜਗ੍ਹਾ ਹੀ ਹੈ ਨਹੀਂ ਸੀ ਜਿਨ੍ਹਾਂ ਦੀ ਡਿਲੀਵਰੀ ਕੀਤੀ ਆ। ਹੁਣ ਇੱਥੇ ਵੀ ਦੇਖਦੇ ਆ ਕਿੱਥੇ ਬਾੜਨਾ। ਆਹ ਤੇ ਇਦਾਂ ਦੀ ਸਟਰੀਟ ਆ, ਮੂਹਰੇ ਬੰਦ ਆ, ਡੈਡ ਐਂਡ ਆ ਉਹ ਉੱਥੇ, ਉਹ 'ਚ ਵੀ ਕਾਰਾਂ ਕੂਰਾਂ ਪਾਰਕ ਆ। ਹਾਂਜੀ, ਉੱਥੋਂ ਬੈਕ ਲਿਆਂਦਾ, ਦੇਖੋ ਰੋਡ ਤੋਂ ਉੱਥੋਂ ਸਿੱਧਾ ਹੀ ਬੈਕ, ਪੂਰਾ ਆਲੇ ਦੁਆਲੇ ਕੰਧਾਂ ਪੂਰਾ ਪੂਰਾ ਸੀਗਾ। ਪੁੱਠੀ ਬੈਕ ਤਾਂ ਲੱਗੀ ਨਹੀਂ, ਉਧਰੋਂ ਘੁਮਾ ਕੇ ਲਿਆ ਕੇ ਬੈਕ ਲਿਆਂਦਾ। ਕਹਿੰਦਾ ਲੈ ਕੇ ਆਓ, ਇੱਥੋਂ ਅੰਦਰੋਂ ਘੁੰਮਣਾ ਨਹੀਂ ਸੀ, ਜਗ੍ਹਾ ਅੰਦਰ ਵੀ ਘੱਟ ਹੀ ਆ ਇਹਨਾਂ ਦੇ। ਤਾਂ ਇੱਥੋਂ ਹੁਣ ਲਾਹੁੰਦੇ ਆ ਇਹਨੂੰ। ਲਓ ਬਈ, ਹੋਣ ਲੱਗੀ ਆ ਡਿਲੀਵਰੀ ਇੱਥੇ। ਬੈਕ ਲਿਆਂਦਾ ਉਹ ਅੰਦਰੋਂ ਕੰਧਾਂ ਚੋਂ। ਇਹ ਲਾਸਟ ਹੋ ਗਈ, ਹੁਣ ਦੇਖਦੇ ਪਿਕਅਪ ਕਿੱਥੇ ਜਾਂਦੇ। ਸਕਿੱਡ ਛੋਟੀ, ਇਹ ਵੀ ਲਾਹ ਲੈਣੀ ਆ ਇਹਨਾਂ ਨੇ।
ਕਹਿੰਦਾ ਕਾਲਾ ਆ, ਕਹਿੰਦਾ ਮੇਰੀ ਨੀਸ ਪੰਜਾਬੀ ਨਾਲ ਵਿਆਹ ਕਰਾਇਆ ਕਹਿੰਦਾ ਇੱਥੇ California 'ਚ। ਮੈਂ ਕਿਹਾ ਸਹੀ ਆ, ਰੱਖ ਕੇ, ਲਾਹ ਕੇ ਰੱਖ ਲਿਆ ਸਮਾਨ ਹੁਣ। ਉਹ ਸਾਡਾ ਕੋਨ ਪਿਆ ਇੱਕ। ਆ ਕਰੇਨ ਨਾਲ ਚੱਕਦੇ ਆ ਲੋਹਾ ਲੂਹਾ। ਕੰਮ ਭੈਣ ਐਡਾ ਐਡਾ ਲੋਹੇ ਦਾ ਆ, ਤਾਂ ਜਗ੍ਹਾ ਇੰਨੀ ਟਾਈਟ ਆ ਅੰਦਰ ਟਰੱਕ ਆਉਣੇ ਨੂੰ। ਦੇਖ ਲਓ ਇਹਨਾਂ ਦਾ ਹਾਲ, ਇਦਾਂ ਦੇ ਕੰਮ ਆ ਇਹਨਾਂ ਦੇ। ਅੰਦਰ ਜਗ੍ਹਾ ਇੰਨੀ ਟਾਈਟ ਆ, ਸੈਨ ਹੋਜ਼ੇ California. ਕੰਮ ਇਦਾਂ ਆ ਇਹਨਾਂ ਦਾ ਕਰਦੇ ਆ, ਮੈਂ ਐਲੂਮੀਨੀਅਮ ਲੋਹੇ ਦਾ, ਐਡੇ ਐਡੇ ਲੋਹੇ ਦੇ, ਹੈਵੀ ਲੋਡ। ਐਂਟਰੈਂਸ ਬਹੁਤ ਔਖੀ ਆ। ਯੋ ਬਾ ਹੇ <laughs> ਯਾ, ਸੋ ਓਕੇ, ਦੇਖਦੇ ਹਾਂ ਹੁਣ ਪਿਕਅਪ ਤੇ ਕਿੱਥੇ ਜਾਂਦੇ।
ਦੇਖੋ ਦਾ, ਪੁੱਛੋ ਦਾ ਪਾਸ ਨੰਬਰ ਦਾ ਕੀ ਹਿਸਾਬ ਕਿਤਾਬ ਆ।
ਪਾਸ ਤਾਂ ਅੰਦਰ ਜਾ ਕੇ ਪੁੱਛਦੇ ਨੇ। ਚੰਗਾ ਸਟਾਕ ਇਕੱਠਾ ਕੀਤਾ ਆ, ਕਹਿੰਦੇ ਇਸ ਮਹੀਨੇ ਜਾਂ ਅਗਲੇ ਮਹੀਨੇ ਨਿਕਲੂਗਾ ਕਹਿੰਦੇ ਮਾਲ ਇਹ। ਆ ਇੰਨਾ ਸਾਰਾ ਹੀ। ਆ ਪਾਣੀ ਦਾ ਜੁਗਾੜ ਸਾਰਾ। Madera, California, on Pilot 99 highway. ਉਹ ਵੀ ਮਡੇਰਾ, California ਤੇ ਅਮਰੀਕਾ ਦਾ ਝੰਡਾ ਖੂਬ ਝੂਲਦਾ ਹੈ।
ਇੱਧਰੋਂ California ਦਾ ਝੰਡਾ ਤਾਂ ਅਮਰੀਕਾ ਦਾ ਝੰਡਾ ਝੂਲਦਾ ਦੇਖੋ, ਮਡੇਰਾ California on pilot. ਅੱਜ ਸਾਡੀ ਲੇਓਵਰ ਪੈ ਗਈ ਆ, ਲੋਡ ਸਵੇਰ ਨੂੰ ਮਿਲਣਾ ਕੈਰਮਨ ਤੋਂ, California ਤੋਂ। ਤਾਂ ਇੱਥੇ ਸਲੀਪ ਹੋਣਾ ਸੀ, ਇੱਥੋਂ ਆ ਗਏ 10 20 ਮੀਲ ਤੋਂ, 20 ਕੁ ਮੀਲ ਤੇ ਆ ਕੈਰਮਨ ਇੱਥੋਂ। ਉਹ ਉੱਪਰ ਖਜੂਰਾਂ ਲੱਗੀਆਂ। ਤਾਂ ਇੱਥੇ ਆਪਾਂ ਹੁਣ ਪੰਪ ਤੇ ਰੁਕਦੇ ਆ, ਸਵੇਰ ਨੂੰ ਸਵੇਰੇ ਜਾਵਾਂਗੇ ਇੱਥੋਂ ਉੱਠ ਕੇ, ਸ਼ਾਵਰ ਸ਼ੂਵਰ ਲੈਂਦੇ ਆ। ਉਹ ਸਾਹਮਣੇ ਵੀ ਅਮਰੀਕਾ ਦਾ ਝੰਡਾ ਝੂਲਦਾ ਦੇਖੋ। ਤੇ ਪੰਪ ਤੇ ਸ਼ਾਵਰ ਸ਼ੂਵਰ ਲੈਂਦੇ ਆ। ਟੇਸਟ ਆਫ ਇੰਡੀਆ, ਉਹ ਰੈਸਟੋਰੈਂਟ ਵੀ ਆ ਉਧਰ, ਇੱਕ ਹੋਰ ਆ ਉਧਰ, ਉਹ ਟੇਸਟ ਆਫ ਇੰਡੀਆ ਰੈਸਟੋਰੈਂਟ ਵੀ ਆ ਉਧਰ, ਫੂਡ ਟਰੱਕ ਵੀ ਲੱਗਾ, ਪਤਾ ਨਹੀਂ ਕਿਹੜਾ ਕਰੀ ਵਾਲਾ ਕੁਛ ਏਦਾਂ, ਵੈਂਡੀ ਵੀ ਆ। ਲੋ ਵੀ ਫੂਡ ਟਰੱਕ ਤੇ ਆ ਗਏ, ਇੱਥੋਂ ਕੁਛ ਖਾਂਦੇ ਆ। ਉਧਰ ਟੇਸਟ ਆਫ ਇੰਡੀਆ ਰੈਸਟੋਰੈਂਟ ਵੀ ਆ ਪ੍ਰੋਪਰ ਜਿੱਦਾਂ ਹੁੰਦਾ ਉਹ ਉੱਥੇ, ਪਰ ਆਪਾਂ ਪੰਜਾਬੀ ਢਾਬੇ ਤੋਂ ਇੱਥੋਂ ਲੈਂਦੇ ਆ ਫੂਡ ਟਰੱਕ ਤੋਂ ਕੁਛ ਖਾਣ ਨੂੰ। ਤੇ ਉਹ ਕਰਦੇ ਆ ਆਰਡਰ, ਦੇਖਦੇ ਆ ਇਹਨਾਂ ਕੋਲ ਕੀ ਆ। ਪੰਜਾਬੀ ਢਾਬਾ ਮਡੇਰਾ ਪਾਇਲਟ ਤੇ। ਲੋ ਵੀ ਅਰਲੀ ਮਾਰਨਿੰਗ ਪਹੁੰਚ ਗਏ ਕੈਰਮਨ, ਪਿਕਅਪ ਹੋਣ ਲੱਗ ਪਈ ਆ। ਉਹ ਮਸ਼ੀਨਾਂ ਬਸ ਲੱਦਣ ਲੱਗ ਪਏ ਹਨੇਰੇ ਹਨੇਰੇ ਚ ਹੀ। ਅਰਲੀ ਮਾਰਨਿੰਗ 5, 5:30 ਹੋ ਗਏ। ਯੋ ਆਪਣਾ ਹੋ ਗਿਆ ਜੀ, ਲੋਡ ਹੋ ਗਿਆ, ਮਸ਼ੀਨਾਂ ਜਿੰਨੀਆਂ ਹੋਣੀਆਂ ਸੀ ਬੰਨ੍ਹ ਲਿਆ, ਚੇਨਾਂ ਪੈ ਗਈਆਂ। ਆਹ ਦੇਖੋ, ਬਾਈਂਡਰ ਪੈ ਗਏ, ਚੇਨਾਂ ਚਾਰਾਂ ਨੂੰ ਦੋ ਦੋ ਚੇਨਾਂ ਪੈ ਗਈਆਂ, ਤਿੰਨਾਂ ਨੂੰ ਵੀ ਦੋ ਤੇ ਤਿੰਨਾਂ ਤਿੰਨਾਂ ਨੂੰ 10 ਮਸ਼ੀਨਾਂ ਆ ਟੋਟਲ। ਚੱਲਦੇ ਆ ਹੁਣ, ਦੇਖਦੇ ਆ ਕੁਝ ਹੋਰ ਨਾ ਚੁਕਾਉਣਾ ਹੋਵੇ ਕੰਪਨੀ ਨੇ, ਬਾਕੀ ਨਹੀਂ ਤਾਂ ਚੱਲੀਏ, ਜਗ੍ਹਾ ਪਿੱਛੇ ਹੈਗੀ ਆ, ਕੱਢ ਦਿੰਦੇ ਹੁੰਦੇ ਕੁਝ ਨਾ ਕੁਝ, ਇੱਕ ਸਕਿੱਡ ਚੱਕ ਲਓ। ਆਹ ਆ ਵੱਡਾ ਵੇਅਰ ਹਾਊਸ, ਇੱਥੇ ਬਣਦੀਆਂ ਸਾਰੀਆਂ ਮਸ਼ੀਨਾਂ ਅੰਦਰ। ਕੈਰਮਨ, California. ਇੱਧਰ ਆਫਿਸ ਹੈ ਇਹਨਾਂ ਦੇ। ਤੋਂ ਡਰਿੰਕ ਡਰੁੰਕ ਲਓ ਪੈਸੇ ਦੇ ਕੇ। ਉਹ ਆਪਣਾ ਲੋਡ ਹੋ ਗਿਆ, ਹੁਣ ਪੇਪਰਾਂ ਦੀ ਵੇਟ ਕਰਦੇ ਆ ਆਪਾਂ। ਆ ਚੋਬਰਾਂ ਨੇ ਕੀਤਾ। This is the big brother, ਹੈ? <laughs> ਯੇ, ਇਹਨਾਂ ਨੇ ਕੀਤਾ ਲੋਡ। ਦੇਖੋ big. <laughs> Yes, strong big man. ਚਲੋ ਜੀ ਚੱਲੀਏ, ਪੇਪਰ ਵਰਕ ਵੀ ਮਿਲ ਗਿਆ।
ਇਹ ਸੰਸਥਾ ਇਦਾਂ ਦੀ ਆ, ਇਹ ਸ਼ੋਅ ਆਫ ਕਰਕੇ ਨਹੀਂ ਪਾਉਂਦੇ। ਇਹਨਾਂ ਦੀ ਸੰਸਥਾ ਦੇ ਉਹ ਸੀਗੇ ਘਰ ਬਣਾਏ ਹੋਏ ਹਨਾ, ਸਤਸੰਗ ਘਰ ਕਹਿੰਦੇ ਇਹਨਾਂ ਨੂੰ। ਉਹ ਸਾਰੇ ਓਪਨ ਕੀਤੇ ਲੰਗਰ ਕਿਹਨਾਂ ਲਈ।
ਆਪਾਂ ਪਹੁੰਚ ਗਏ ਨਾਰਥ ਪਲੇਟੀ, ਨਬਰਾਸਕਾ। ਨਵਾਂ ਰੈਸਟ ਏਰੀਆ ਬਣਿਆ, ਜਿਹੜਾ ਪਾਇਲਟ ਆ ਤਾਂ ਲਵ ਤੋਂ ਥੋੜਾ ਜਿਹਾ ਪਹਿਲਾਂ ਆ ਜਾਂਦਾ ਇਹ। ਆ ਬਣਾਇਆ ਨਵਾਂ ਵਧੀਆ ਐਨ। ਇੱਧਰ ਕਾਰਾਂ ਦੀ ਪਾਰਕਿੰਗ, ਝੰਡੇ ਝੂਲਦੇ ਆ। ਫੌਜੀਆਂ ਦੀ ਯਾਦ ਚ ਬਣਾਇਆ ਏਦਾਂ। ਆਹ ਦੇਖੋ, ਸੋਹਣਾ ਪਾਰਕ। ਇੱਧਰ ਟਰੱਕ ਦੀ ਪਾਰਕਿੰਗ। ਯੋ, ਬਹੁਤ ਘੈਂਟ ਬਣਿਆ। ਦੇਖੋ, ਪੱਥਰ ਪੱਥਰ ਰੱਖੇ, ਬਹਿ ਸਕਦੇ ਹੋ ਤੁਸੀਂ। ਫਲਾਵਰਸ, ਘਾਹ ਘੂਹ ਲੱਗਾ ਵਧੀਆ। ਯੋ, ਉਧਰ ਕਾਰਾਂ ਦੀ ਪਾਰਕਿੰਗ ਹੈ, ਇੱਧਰ ਟਰੱਕ ਲੱਗਦੇ ਆ। ਆ ਆਪਣਾ ਲੋਡ ਖੜਾ ਇੱਧਰ। ਬ੍ਰੇਕ ਕਰਕੇ ਫਿਰ ਚੱਲਦੇ ਆ ਅੱਗੇ। ਯੋ, ਬੱਦਲ ਹੋਇਆ ਥੋੜਾ ਥੋੜਾ, ਸੂਰਜ ਨਿਕਲਿਆ। ਇੱਧਰ ਹਾਈਵੇ 80 ਚੱਲੀ ਜਾਂਦਾ ਨਾਲ। ਗ੍ਰੈਂਡ ਆਈਲੈਂਡ, ਨਬਰਾਸਕਾ। ਦੇਖੋ ਤੇਲ ਦੀ ਆਈਲੈਂਡ। ਏਦਾਂ ਭਰਦਾ ਡੀਜ਼ਲ ਟਰੱਕਾਂ 'ਚ। ਬਹੁਤ ਵੱਡਾ ਟਰੱਕ ਸਟਾਪ, ਖੁੱਲੀ ਪਾਰਕਿੰਗ ਬਹੁਤ ਵੱਡੀ। ਸ਼ਿਫਟ ਹੋ ਗਈ ਡਨ। ਉਹ ਵੀ ਕਰਤਾ ਟਰੱਕ ਪਾਰਕ, ਹੋ ਗਈ ਜੌਬ ਡਨ। ਆਪਣਾ ਹੋ ਗਿਆ ਟ੍ਰਿਪ ਡਨ। ਫਰਾਈਡੇ 10 ਕੁ 11 ਵਜੇ ਪਹੁੰਚ ਗਏ ਯਾਰਡ 'ਚ।